ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ
ਤਲਵੰਡੀ।
ਤਲਵੰਡੀ ਰਾਏ ਰਾਏ ਦਾਦੂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਰਾਏ ਦਾਦੂ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਗੱਭਣਾਂ ਤਿਆਰ ਆ। ਤੇ ਆਪਾਂ ਪਹੁੰਚੇ ਬਾਈ ਪਰਮਜੀਤ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ। ਆਇਓ ਬਾਈ ਜੀ ਮਾੜਾ ਜਿਹਾ।
ਹੋ ਜਾਓ ਅੱਗੇ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ। ਆ ਕਿਰਪਾ ਬਾਬਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਉੱਚੀ ਬੋਲਿਓ ਥੋੜਾ ਜਿਹਾ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਪਰਮਜੀਤ ਸਿੰਘ ਤੇ ਪਿੰਡ ਤਲਵੰਡੀ ਰਾਏ ਦਾਦੂ ਤੇ ਤਹਿਸੀਲ
ਤਲਵੰਡੀ। ਠੀਕ ਜੀ।
ਤਹਿਸੀਲ ਅਜਨਾਲਾ।
ਅਜਨਾਲਾ ਵਾ, ਨੰਬਰ ਨੜਿਨਵੇਂ ਇੱਕ ਤਰਤਾਲੀ ਸਤਾਸੀ ਅੱਠ ਸੌ ਇੱਕ।
ਠੀਕ ਹੈ ਜੀ। ਤੇ ਬਾਈ ਆ ਜਿਹੜੀ ਪਹਿਲੇ ਨੰਬਰ ਤੇ ਆ ਝੋਟੀ ਆ, ਕਿੰਨਵਾਂ ਸੂਆ ਸੂਗੀ?
ਇਹ ਵੀਰ ਜੀ ਪਹਿਲੇ ਸੂਏ ਦੇ,
ਠੀਕ ਹੈ। ਲਓ ਬਾਈ ਜੀ, ਪਹਿਲਾਂ ਝੋਟੀ ਜਿਹੜਾ ਸਿੰਗ ਸੁੰਗ ਬਹੁਤ ਹੀ ਚੰਗਾ ਆ ਗਿਆ, ਜੈਡ ਬਲੈਕ ਪੂਛ ਤਾਕੀ ਤੇ ਘਰ ਦੀ ਝੋਟੀ ਤੇ ਨਾੜਾਂ ਨੂੜਾਂ ਵੀ ਚੰਮ ਤੇ ਚੰਗੀਆਂ ਆ ਗਈਆਂ।
ਘਰ ਦੀ ਤਿਆਰ ਵਿੱਚ
ਤੇ ਖੋਲਿਓ ਬਾਈ ਜੀ, ਬਾਕੀ ਫਿਰ ਖੋਲ ਕੇ ਦੱਸਦੇ ਆ ਵੀਰਾਂ ਭਰਾਵਾਂ ਨੂੰ। ਕਿੰਨਾ ਕੁ ਟਾਈਮ ਲੱਗ ਜੂਗਾ ਜੀ ਭਾਜੀ?
ਵੀਰ ਜੀ। ਬਾਈ ਤੇਈ ਦਿਨ ਦੇ ਲਾਗੇ ਬੰਨੇ ਆ, ਦੋ ਚਾਰ ਦਿਨ ਗਾਂਹ ਪਿਛਾਂਹ ਦੇ ਹੁੰਦੇ ਹੁੰਦੇ ਨੇ। ਆ ਇਹਨਾਂ ਦਿਨਾਂ ਚ ਆਣ ਕੇ ਹੁਣ ਡੰਗਰ ਲੈਣਾ
ਹੈ ਠੀਕ ਆ, ਠੀਕ ਆ।
ਵੀਹ ਪੰਜੀ ਦਿਨ ਖੜਦੀ ਹੈਗੇ।
ਲਓ ਜੀ, ਵੀਹ ਤੋਂ ਪੰਜੀ ਕੁ ਦਿਨ ਦੇ ਆਸ-ਪਾਸ ਟਾਈਮ ਲੈ ਜੂਗੀ ਤੇ ਥਣ ਥੁਣ ਬਹੁਤ ਹੀ ਚੰਗਾ ਕੱਢ ਜਾਣਾ ਵਾ। ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਅਜੇ ਹਵਾਨੇ ਦੇ ਕਾਫੀ ਆ
ਮੋੜ ਲਓ।
ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂ। ਤੇ ਹੈ ਜੈਡ ਬਲੈਕ ਆ ਤੇ ਸਿੰਗ ਕੁਆਲਿਟੀ ਵੀ ਬਹੁਤ ਚੰਗੀ ਆ ਗਈ। ਬਹੁਤ ਪਿੱਛੇ ਵੱਜ ਚੱਲੀ ਹੁਣ।
ਲੈ ਜਾਓ, ਲੈ ਜਾਓ, ਲੈ ਜਾਓ।
ਆ ਜਾ, ਆ ਜਾ। ਉਹਦੀ ਕੱਦ ਕਾਠ ਦੀ ਵੀ ਚੰਗੀ ਆ ਗਈ ਝੋਟੀ ਪਹਿਲਣ। ਤੇ ਆਪਣੇ ਘਰ ਦੀਆਂ ਭਾਜੀ ਫਿਰ?
ਘਰ ਦੀ ਵੀਰ ਜੀ। ਹਾਂਜੀ
ਠੀਕ ਆ। ਲਓ ਭਾਜੀ, ਬਾਈ ਦੇ ਘਰ ਦੀਆਂ ਝੋਟੀਆਂ ਤੇ ਇੱਧਰ ਵੀ ਮਾਲ ਮੂਲ ਬਥੇਰਾ ਬਾਈ ਦੇ ਕੋਲ ਤੇ ਸਾਂਭ ਦੇ ਕਰਕੇ ਥੋੜਾ ਜਿਹਾ ਬਾਈ ਕਹਿੰਦਾ ਕਿ ਵਿੱਚੋਂ ਪਸ਼ੂ ਘਟਾਉਣੇ ਆਪਾਂ।
ਫਿਰ ਇਹਦੀ
ਤੇ ਇਹਦਾ ਮੁੱਲ ਭਾਜੀ ਫਿਰ
ਵੀਰ ਜੀ ਕਰਨ ਨੂੰ ਜਿੰਨਾ ਮਰਜ਼ੀ ਬਾਕੀ ਕਰੇ ਆ ਪਝੱਤਰ ਹਜ਼ਾਰ ਰੁਪਏ।
ਪਝੱਤਰ ਹਜ਼ਾਰ ਦੀ।
ਹਾਂਜੀ, ਆਖਣ ਮਾਨ ਪਝੱਤਰ ਦੀ, ਬਾਕੀ ਚਲੋ ਜਿਸ ਤਰ੍ਹਾਂ ਤੁਸੀਂ ਆਖੋ।
ਨਹੀਂ, ਹਾਂ ਨਾਲ ਦੱਸ ਦੇ ਜਿੱਥੇ ਛੱਡ ਹੀ ਦੇਣੀ।
ਹਾਂ ਨਾ ਵੀਰ ਜੀ, ਬਾਕੀ ਦੱਸਦੇ ਆ ਤੇ ਪਹਿਲਣ ਆ ਹਾਲੇ।
ਅੱਛਾ ਜੀ।
ਇੱਧਰ ਵੇਖੋ ਮਾੜਾ ਜਿਹਾ ਤੁਸੀਂ।
ਲਓ ਬਾਈ ਜੀ, ਆਹ ਚੀਜ਼ਾਂ ਬਹੁਤ ਹੀ ਘੱਟ ਲੱਭਦੀਆਂ ਵਾ ਤੇ ਪਹਿਲਾਂ ਡੰਗਰ ਜਿਹੜਾ ਹਮੇਸ਼ਾ ਬਹਿਣ ਨਹੀਂ ਦਿੰਦਾ ਥੱਲੇ।
ਇਹ ਇਹ ਨਹੀਂ ਆ ਕਿ ਮੇਰੇ ਹੱਥ ਤੇ ਆ, ਜਿਹੜਾ ਭੈਣ ਭਰਾ ਬਹਿ ਜੇ, ਭਾਵੇਂ ਤੁਸੀਂ ਆਣ ਕੇ ਮਾੜਾ ਜਿਹਾ ਹੱਥ ਲਾ ਕੇ ਵੇਖ ਲਓ, ਜੇ ਕਿਤੇ ਕਰੂਗੀ ਤਾਂ ਗੱਲ ਕਰਿਓ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸੀਲੀਆਂ ਸੂਲੀਆਂ ਲਓ ਤੇ
ਐ ਵਧੀਆ ਮਾਰੇ,
ਕੋਈ ਨਹੀਂ, ਕੋਈ ਨਹੀਂ।
ਠੀਕ ਹੈ, ਠੀਕ ਹੈ ਜੀ।
ਐ ਵਧੀਆ ਬਹਿਣ ਦਿੰਦੀ ਪਹਿਲਣੀ ਹਾਲੇ।
ਲਓ ਜੀ, ਥੋੜਾ ਜਿਹਾ ਉੱਪਰੇ ਪਸ਼ੂ ਕਰਕੇ ਚਲੋ ਕਿਸੇ ਵੇਲੇ ਹੋ ਜਾਂਦਾ ਵਾ।
ਹਾਂਜੀ
ਤੇ ਇਹ ਫਿਰ ਛੱਡਣੀ ਕਿੱਥੋਂ ਤੱਕ ਆ?
ਵੀਰ ਜੀ, ਦੱਸ ਦਿਓ ਤੁਸੀਂ, ਤੁਹਾਡੇ ਨਾਲ ਜੋ ਵੀ ਤੁਸੀਂ ਕਰ ਲਾਂਗੇ ਉਹਦਾ ਘਾਟਾ
ਤਿੰਨ ਛੱਡ ਦਈਏ?
ਕਰ ਲਓ ਜਿੱਥੇ ਤੁਹਾਡਾ ਸੂਤਰ ਆਉਂਦਾ।
ਇਹ ਤੁਸੀਂ ਦੱਸਣਾ ਮਾੜਾ ਜਿਹਾ, ਦੱਸ ਦਿਓ।
ਹਾਂ, ਮਾਨ ਤਾਨ ਪਹਿਲੀ ਵਾਰ ਹੁਣ ਤੁਹਾਡੇ ਨਾਲ ਲੱਗੇ ਆ।
ਨਹੀਂ, ਭਲਾ ਕੀ ਚੱਕਰ ਹੈ, ਚਲੋ ਹੁਣ ਤੁਹਾਡੀ ਚੀਜ਼ ਆ।
ਹਾਂਜੀ, ਚਲੋ
ਤੇ ਤੁਸੀਂ ਦੱਸ ਦਿਓ, ਅਸੀਂ ਤੇ ਤਿੰਨ ਘਟਾਤਾ ਫਿਰ।
ਕਰ ਲਓ ਹਜ਼ਾਰ ਖੰਡ ਹੋਰ ਤੁਸੀਂ, ਕੋਈ ਨਹੀਂ
ਜਾਂਦੀ ਫਿਰ ਪੂਰੇ ਦੀ, ਫਿਰ ਸੱਤਰ ਦੀ ਜਾਂਦੀ ਏ।
ਕਰ ਲਓ ਵੀਰ ਜੀ, ਠੀਕ।
ਲਓ ਬਾਈ ਜੀ, ਸੱਤਰ ਹਜ਼ਾਰ ਦੀ ਝੋਟੀ ਤੇ ਦੁੱਧ ਵੀ ਚਲੋ ਕੋਈ ਭਰਾ ਸੇਵਾ ਵਾਲਾ ਲੈ ਜਾਊਗਾ ਤੇ ਨੌ ਦਸ ਲੀਟਰ ਕੱਢੀ ਜਾਣਾ ਇਹਨੇ।
ਵੀਰ ਜੀ ਇਹਦੀ ਮਾਂ, ਇਹਦੀ ਜਿਹੜੀ ਮਾਂ ਵਾ ਉਹ ਬੱਝੀ ਆ, ਬਾਹਰੋਂ ਲਿਆਂਦੀ, ਸੋਲਾਂ ਸਤਾਰਾਂ ਲੀਟਰ ਤੋਂ ਤਾਂ ਦੁੱਧ ਰਿਹਾ ਵਾ, ਸਤਾਰਾਂ ਤੋਂ ਤਾਂ।
ਤੇ ਉਹਦਾ ਕਿੰਨਾ ਰਿਕਾਰਡ ਆ? ਅੱਛਾ ਜੀ, ਠੀਕ ਹੈ, ਠੀਕ ਹੈ।
ਉਹ ਮੱਝ ਬੱਝੀ ਆ ਉਸ ਖਲੋਤੀ ਦੇ ਸਾਹਮਣੇ ਨਾਲ।
ਲਓ ਜੀ, ਇਹਦੀ ਮਦਰ ਵੀ ਆਪਾਂ ਦਿਖਾਉਂਦੇ ਹਾਂ, ਸੋਲਾਂ ਸਤਾਰਾਂ ਲੀਟਰ ਵਾਲੀ ਆ ਤੇ ਉਹਦੀ ਗਾਂ ਇਹ ਝੋਟੀ ਆ ਤੇ ਪਹਿਲਾਂ ਹੀ ਸੂਗੀ ਤੇ ਚਲੋ ਜ਼ਿਆਦਾ ਨਹੀਂ ਤੇ।
ਇਹ ਨਹੀਂ ਕਿ ਐਵੇਂ ਕਹਿਣਾ ਘਰ ਦੀ ਤਿਆਰ ਆ। ਬਾਰਾਂ ਲੀਟਰ ਤੋਂ ਵੀਰ ਜੀ ਤਾਂ ਚਾਹੀਦਾ ਵਾ, ਤੇਰਾਂ
ਹੂੰ।
ਅੱਛਾ ਜੀ,
ਚੌਦਾਂ ਹੋ ਸਕਦਾ ਵਾ ਟੱਪੇ,
ਠੀਕ।
ਠੀਕ ਹੈ, ਠੀਕ ਹੈ ਜੀ।
ਕਿਉਂਕਿ ਹਾਲ ਦੀ ਘੜੀ ਤੇ ਹੁਣ ਤੇ ਆਣ ਕੇ ਲੱਥਣਾ ਵਾ ਡੰਗਰ ਨੇ,
ਹਾਂਜੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਵੀਹ ਤੋਂ ਪੱਚੀ ਦਿਨ ਖੜਦੀ ਆ ਤੇ ਬਣ ਬਣ ਕੇ ਵੇਖ ਇਹਦਾ ਚੈੱਕ
ਤੇ ਕੋਈ ਦੋ ਚਾਰ ਦਿਨ ਦੀ ਸਹੁੰ ਤੇ ਹੁੰਦੀ ਨਹੀਂ ਆ।
ਹਾਂਜੀ ਹਾਂਜੀ।
ਤੇ ਥਣ ਥੁਣ ਜਿਹੜਾ ਬੜਾ ਚੰਗਾ ਲੱਗਾ ਵਾ।
ਤੇ ਬਹੁਤ ਵਧੀਆ ਲੱਗਾ ਵਾ, ਪੁੱਠੇ ਦੀ ਆ
ਕਰੋ ਜੀ ਝੋਲੀ ਝਾਲੀ ਚੈੱਕ ਤੇ ਬਿਲਕੁਲ ਹੀ ਬਾਈ ਨੇ ਨਾਰਮਲ ਰੇਟ ਕਰਤਾ ਸੱਤਰ ਹਜ਼ਾਰ।
ਵੀਰੇ। ਉਹ ਤਿਆਰ ਹੋ ਗਈ ਤੇ ਲੱਖੋਂ ਬਾਹਰ ਕਿਸੇ ਨੇ ਗੱਲ ਕਰਨੀ, ਕਿਸੇ ਭੈਣ ਭਰਾ ਨੇ ਵੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ ਸਹੀ ਆ ਜੀ।
ਤੇ ਇਹ ਹੁਣ ਸਾਂਭ ਦਾ ਬਾਕੀ ਮੁੱਲ ਲੈਣਾ ਜਿੰਨੇ ਲੈਣਾ।
ਤੇ ਲਓ ਬਾਈ ਜੀ, ਬਾਈ ਨੇ ਜਿਹੜੀ ਸਾਂਭ ਜਿਹੜੀ ਪੂਰੀ ਛੱਡ ਦਿੱਤੀ ਆ ਤੇ ਨਾੜਾਂ ਨੂੜਾਂ ਜਿਹੜੀਆਂ ਚੰਮ ਤੇ ਆ ਗਈਆਂ ਚੰਗੀਆਂ, ਪਤਲੇ ਚੰਮ ਵਾਲੀ ਆ।
ਛੱਡਤੀ।
ਤੇ ਬਾਈ ਆਹ ਮੈਂ ਕਿਵੇਂ ਆ?
ਇਹ ਵੀਰ ਜੀ ਦੂਜੇ ਸੂਏ ਜੇ।
ਇਹ ਵੀ ਦੂਜਾ ਸੂਆ ਜੇ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਲੱਗ ਜੂ?
ਇਹ ਵੀਰ ਜੀ ਸੇਮ ਹੀ ਲਾ ਲਓ, ਕੋਈ ਦੋ ਚਾਰ ਦਿਨ ਦਾ ਹੀ ਫਰਕ ਰਹਿਣਾ ਵਾ, ਇਹਨੋਂ ਜ਼ਿਆਦਾ ਨਹੀਂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਈ, ਦੋ ਚਾਰ ਦਿਨ ਦਾ ਹੀ ਕੋਈ ਫਰਕ ਹੋਊਗਾ, ਕੋਈ ਪੱਚੀ ਲੈ ਜੇ, ਕੋਈ ਚੌਵੀ ਲੈ ਜੇ, ਹਨਾ।
ਹਾਂਜੀ, ਮੱਝ ਇਹ ਵੀ ਹਾਲੇ ਮਤਲਬ ਤੁਹਾਨੂੰ ਪਤਾ ਆਣ ਕੇ ਐਂਡ ਤੇ ਹੀ ਲੈਂਦੇ ਆ
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਨੇ ਕਿੰਨਾ ਕੁ ਦਿੱਤਾ ਦੁੱਧ?
ਡੰਗਰ ਕੋਈ ਵੀ ਆ। ਕੋਈ ਪਹਿਲੇ ਸੂਏ ਮੈਂ ਮੈਂ ਯਾਰ ਚੌਦਾਂ ਆਖਦਾ ਤੁਹਾਨੂੰ, ਮਤਲਬ ਬਾਰਾਂ ਸਵਾ ਸਾਢੇ ਬਾਰਾਂ ਇਹਦੇ ਵਿੱਚ ਸਾਢੇ ਬਾਰਾਂ ਦੇ ਵਿੱਚ ਵਿੱਚ ਰਹੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਇਹਨੂੰ ਵੀ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਤੇ ਇਹਦੇ ਜਿਹੜੀਆਂ ਢਿੱਲਾਂ ਢੁੱਲਾਂ ਤੇ ਬਾਕੀ ਸੂਲ ਤੱਕ ਲਾ ਜੂਗੀ ਚੱਡਾ।
ਤੇ ਤੇ ਦੂਜੇ ਤੀਜੇ ਸੂਬੇ ਬਾਕੀ ਡੰਗਰ ਆਣ ਕੇ ਬਣਦਾ।
ਇਹ ਵੀ ਜੈਡ ਬਲੈਕ। ਹਾਂਜੀ, ਤੀਜੇ ਸੂਏ ਤੱਕ ਆਣ ਕੇ ਨਿੱਤਰਦਾ ਪੂਰਾ ਦੁੱਧ ਤੇ। ਕਰੋ ਜੀ ਚੈੱਕ, ਕੱਦ ਜ਼ਰੂਰ ਥੋੜਾ ਜਿਹਾ ਦਰਮਿਆਨਾ ਆ ਗਿਆ ਵਾ ਤੇ ਬਾਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਇਹਨੇ ਕੱਢਿਆ ਵਾ।
ਮੀਡੀਅਮ ਸਾਈਜ਼ ਆ ਥੋੜਾ ਜਿਹਾ,
ਮੋੜੋ ਵੀਰ ਜੀ, ਮੋੜ ਦੋ।
ਇੱਧਰ ਆ ਜਾ।
ਖਲੋ ਜਾ ਪੁੱਤ।
ਬਸ ਠੀਕ ਆ। ਲਓ ਜੀ, ਸਿੰਗ ਕੁਆਲਿਟੀ ਵੀ ਚੰਗੀ ਆ ਗਈ ਤੇ ਇਹ ਵੀ ਜੈਡ ਬਲੈਕ ਦੇ ਵਿੱਚ ਆ ਤੇ ਬਾਈ ਦੇ ਘਰ ਦੇ ਹੀ ਪਸ਼ੂ ਆ ਤੇ ਥੋੜੀ ਜਿਹੀ ਬਾਈ ਕਹਿੰਦਾ ਕਿ ਸਾਡੇ ਕੋਲ ਪਸ਼ੂ ਜ਼ਿਆਦਾ ਹੋਣ ਕਾਰਨ ਵਿੱਚੋਂ ਥੋੜੇ ਜਿਹੇ।
ਡੰਗਰ ਜ਼ਿਆਦੇ ਕਰਕੇ ਬਾਕੀ ਕੀ ਕਰਨ ਡਏ ਹੈਗੇ।
ਠੀਕ ਹੈ, ਠੀਕ ਹੈ ਜੀ।
ਗਾਂ ਫਿਰ ਉਸ ਹਿਸਾਬ ਨਾਲ
ਜ਼ਿਆਦਾ ਬਾਈ ਯਾਰ ਆਪਣਾ ਗਾਵਾਂ ਦਾ ਹੀ ਜ਼ਿਆਦਾ ਕੰਮ ਨਾ।
ਗਾਵਾਂ ਦਾ। ਹਾਂਜੀ,
ਠੀਕ ਹੈ, ਫਿਰ ਦੁੱਧ ਦਾ ਜ਼ਿਆਦਾ ਕੰਮ ਆ ਕਿ?
ਦੁੱਧ ਹੋ ਜਾਂਦਾ ਆਪਣਾ ਮਹਾਰਾਜ ਦੀ ਕਿਰਪਾ ਰੋਜ਼ ਦਾ ਕਮ ਸੇ ਕਮ ਸਵਾ ਕੁ ਦੋ ਕੁਇੰਟਲ ਨਾਲ ਦੇ ਪਾ ਪੂ ਕੇ ਦੋਵਾਂ ਘਰਾਂ ਦਾ ਹੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਵਾ ਦੋ ਕੁਇੰਟਲ ਦੁੱਧ ਬਹੁਤ ਜ਼ਿਆਦਾ ਹੁੰਦਾ ਵਾ ਤੇ ਚਲੋ ਪਸ਼ੂ ਚੰਗੇ ਆ ਤੇ ਤਾਂ ਹੀ ਸਵਾ ਦੋ ਕੁਇੰਟਲ ਹੋ ਜਾਂਦਾ ਨਾ।
ਹਾਂਜੀ, ਗਾਵਾਂ ਵੀਰ ਜੀ ਉਹ ਸਾਰੀਆਂ ਚੰਗੀਆਂ, ਵੱਡੇ ਆ, ਇਹ ਨਹੀਂ ਕਿ ਛੋਟੇ।
ਇਹਨੂੰ ਮਾੜਾ ਜਿਹਾ ਫੜਿਓ ਪੂਛ ਵਾਲੇ ਇੱਕ ਵਾਰ ਥਣ ਥੁਣ ਚੰਗੀ ਤਰ੍ਹਾਂ ਦਿਖਾ ਦਈਏ ਭਾਈ।
ਦਿਖਾ ਦਿਓ।
ਖਿੱਚੋ ਮਾੜੀ, ਖਿੱਚੋ ਆਪਣੇ ਵੱਲ ਨੂੰ।
ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਆ ਜੇ, ਢਿੱਲਾ ਢੁੱਲਾ ਵੀ ਕਾਫੀ ਆ ਤੇ ਥਣ ਥੁਣ ਇਹਨੂੰ ਵੀ ਨੋਕ ਵਾਲਾ ਹੀ ਲੱਗਾ ਵਾ।
ਇਹ ਇਹ ਵੀਰ ਜੀ ਚੱਡਾ ਪੂਰਾ ਮਾਰਨਾ ਨੇ ਕਰਮਾਂ ਵਾਲੀ ਨੇ, ਇਹ ਨਹੀਂ ਕਿ ਇਸ ਤਰ੍ਹਾਂ।
ਅੱਛਾ ਜੀ, ਠੀਕ ਹੈ, ਠੀਕ। ਤੇ ਇਹਦਾ ਇਹਦਾ ਮੁੱਲ ਕੀ ਕਰਨਾ ਭਾਜੀ?
ਇਹ ਯਾਰ ਸੇਮ ਹੀ ਜਾਂਦੀ ਯਾਰ।
ਸੱਤਰ ਦੀ
ਕਰਨ ਨੂੰ ਤੇ ਇਸ ਤਰ੍ਹਾਂ ਹੀ ਕਰਨਾ ਸੀ, ਤੁਸੀਂ ਸੱਤਰ ਹੀ ਆਖਦਾ, ਚਲ ਸੱਤਰ ਦੀ ਕਰ ਲੈਨੇ
ਨਹੀਂ, ਸੇਮ ਫਿਰ ਉਹਦਾ ਸੱਤਰ ਕੀਤਾ ਨਾ ਆਪਾਂ।
ਆਹੋ। ਇਹਦਾ ਦੋ ਤਰ੍ਹਾਂ ਤਾਂ ਕਰਨਾ, ਪਝੱਤਰ ਦੇ ਅੰਦਾਜ਼ੇ ਨਾਲ ਰੱਖਣਾ ਸੀ।
ਅੱਛਾ,
ਹਾਂ।
ਚਲੋ ਕੋਈ ਨਹੀਂ, ਜਿਹੜੀ ਹੁਣ ਨਿਕਲ ਗਈ ਗੱਲ, ਕੋਈ ਗੱਲ ਹੀ ਨਹੀਂ ਆ।
ਚਲੋ ਸੱਤਰ ਸੱਤਰ ਦਾ ਜਾਣ ਦੋ। ਲਓ ਬਾਈ, ਸੱਤਰ ਸੱਤਰ ਹਜ਼ਾਰ ਦੀਆਂ ਗੱਭਣਾਂ ਤਿਆਰ ਤੇ ਬਿਲਕੁਲ ਹੀ ਨਾਰਮਲ ਰੇਟ ਆ, ਤੇ ਦੁੱਧ ਵੀ ਚਲੋ ਬਾਈ ਕਹਿੰਦਾ ਕਿ ਬਾਰਾਂ ਤੇਰਾਂ ਲੀਟਰ ਕੱਢੀ ਜਾਣਾ।
ਹਾਂਜੀ ਹਾਂਜੀ ਵੀਰ ਜੀ, ਆਪ ਹੱਥੀਂ ਚੋਇਆ ਵਾ ਇਹ ਆ, ਕੋਈ ਸਾਂਭ ਇਹ ਨਾ ਹੋਵੇ ਮੈਂ ਕਿ ਤੂੜੀ ਪਾਈ ਹੋਵੇ ਸਾਡੇ ਆ ਬਹੁਤਾ, ਤੇ ਹੁਣ
ਅੱਛਾ, ਠੀਕ ਹੈ ਜੀ।
ਹੂੰ ਹੂੰ
ਪੱਠਿਆਂ ਦਾ ਹੈਗਾ ਐਤਕੀ ਤੰਗੀ, ਤੇ ਕੋਈ ਸਵਾਂਡ ਨਾ ਪਾਵੇ ਉਹ, ਤੇ ਫਿਰ ਤੁਸੀਂ ਸਿਆਣੇ ਜੋ।
ਹਾਂਜੀ ਹਾਂਜੀ।
ਹੂੰ
ਨਹੀਂ ਬਿਲਕੁਲ ਜੀ, ਵੰਡ ਦੇ ਸਿਰ ਤੇ ਹੀ ਆ, ਸੇਵਾ ਦੇ ਸਿਰ ਤੇ ਹੀ ਦੁੱਧ।
ਕੋਈ ਵੀ ਇੱਕ ਦ- ਡੰਗਰ ਵੱਛੇ ਦੇ ਵਿੱਚ ਜਿੰਨੇ ਰਹਿਣਾ, ਹੁਣ ਹਾਲਾਤ
ਹੂੰ।
ਹਾਂਜੀ ਹਾਂਜੀ, ਬਿਲ ਬਿਲਕੁਲ ਸਹੀ ਗੱਲ
ਵੇਖ ਲਓ ਤੁਹਾਡੇ
ਆਹੋ,
ਹੈ।
ਸਾਹਮਣੇ ਹੀ ਆ।
ਨਹੀਂ ਨਹੀਂ, ਬਿਲਕੁਲ
ਸਾਂਭ ਕਰਨੀ ਪੈਂਦੀ ਹੈਗੀ।
ਸਵੇਰ ਦੇ ਇਸ ਤਰ੍ਹਾਂ ਹੀ ਆ, ਮੁੜ ਕੇ ਤੇ ਤੇ ਕਰਮਾਂ ਵਾਲੇ।
ਬਿਲਕੁਲ ਜੀ, ਜਦੋਂ ਸਿਆਣੇ ਕਹਿੰਦੇ ਫਿਰ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਤੇ ਫੇਰ ਹੀ ਚਲੋ ਦੁੱਧ ਵੀ ਚੋਇਆ ਜਾਂਦਾ ਵਾ।
ਹਾਂਜੀ,
ਲਓ ਬਾਈ ਜੀ, ਬਾਈ ਦੇ ਕੋਲ ਝੋਟੀਆਂ ਚਲੋ ਘਰ ਦੀਆਂ ਹੀ ਆ, ਚੰਗੀਆਂ ਝੋਟੀਆਂ ਵਾ।
ਡੰਗਰ ਤਕਰੀਬਨ ਇੱਧਰ ਵੱਡੀਆਂ ਡੰਗਰ ਬ- ਗਾਵਾਂ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।